ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi family vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਨ ਲੱਗੇ ਆ। ਟਾਈਮ ਸ਼ਾਇਦ ਇੱਕ ਸਵਾ ਇੱਕ ਹੋ ਗਿਆ ਤੇ ਕੱਪੜੇ ਕੁੱਪੜੇ ਆਪਾਂ ਧੋਤੇ। ਅੱਜ ਧੁੱਪ ਬਾਹਲੀ ਸੋਹਣੀ ਲੱਗੀ ਆ। ਸੋਹਣੀ ਕੀ, ਇੰਨੀ ਕੈੜੀ ਆ ਕਿ ਧੁੱਪੇ ਜਦੋਂ ਬੈਠਦੇ ਆ ਨਾ ਪੂਰੇ ਚੰਗਿਆੜੇ ਨਿਕਲਦੇ ਆ। ਮੇਰਾ ਮੂੰਹ ਲਾਲ ਕਰਤਾ, ਮੈਂ ਧੁੱਪੇ ਬੈਠੀ ਸੀਗੀ। ਤੇ ਕੱਪੜੇ ਕੁੱਪੜੇ ਸੁੱਕ ਗਏ ਆਪਣੇ, ਧੋਤੇ ਹੋਏ ਆ। ਤੇ ਬਾਕੀ ਕੱਪੜੇ ਆਪਣੇ ਉੱਪਰ ਹੁੰਦੇ ਆ ਸਾਰੇ, ਤੇ ਜਿਹੜੇ ਮੇਨ ਜੇ ਹੁੰਦੇ ਆ ਉਹ ਮੈਂ ਥੱਲੇ ਲੈ ਆਉਂਦੀ ਆ। ਤੇ ਅੱਜ ਇਹਨਾਂ ਨੂੰ ਵੀ ਵਧੀਆ ਸੁਰਤ ਆਈ ਪਈ ਆ ਧੁੱਪੇ। ਇੱਕ ਨੇ ਧੁੱਪ ਨਿਕਲਦੀ ਰਵੇ ਵਧੀਆ। ਤੇ ਇਹਨਾਂ ਨੂੰ ਸੰਨੀ ਪਾਤੀ ਸੀਗੀ ਤੇ ਪੱਠਿਆਂ ਨੂੰ ਹਾਲੇ ਵਾਢਾ ਨਹੀਂ ਪਾਇਆ, ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਕੰਮ ਵਾਲਾ ਬੰਦਾ ਕਾਹਨੂੰ ਬਹਿ ਸਕਦਾ, ਮੂੰਹ ਜ਼ਿਆਦਾ ਹੀ ਨਹੀਂ ਲਾਲ ਲਾਲ ਹੋ ਗਿਆ। ਤੇ ਹੋਰ ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਆ? ਧੁੱਪ ਦਾ ਪੂਰਾ ਆਨੰਦ ਲੈਂਦੇ ਹੋਣੇ ਆ, ਇੱਧਰ ਵੀ ਬੰਦਾ ਧੁੱਪੇ ਹੀ ਬੈਠਾ ਲੈ ਰਹੇ ਹੋ ਤੁਸੀਂ ਵੀ ਧੁੱਪ ਦੇ ਨਜ਼ਾਰੇ, ਹਨਾ? ਜੇ ਤਾਂ ਧੁੱਪੇ ਬਹਿ ਜਾ ਤਾਂ ਗਰਮੀ ਲੱਗਦੀ ਆ।
ਧੁੱਪ ਅੱਜ ਪੂਰੀ ਕੜੀ।
ਹਾਂ, ਤੇ ਜੇ ਅੰਦਰ ਚਲ ਜਾ, ਜਾਕਟ ਖੋਲ ਦੋ ਤੇ ਸ਼ਾਲ ਸ਼ੂਲ ਲਾ ਦੋ, ਫੇਰ ਅੰਦਰ ਠੰਡ ਲੱਗਦੀ ਆ। ਵੈਸੇ ਇੰਨਾ ਤਾਂ ਹਾਲੇ ਪੈਂਦੇ ਵੀ ਨਹੀਂ ਤੁਸੀਂ ਕੀ।
ਅੱਜ ਤਾਂ ਕੜੇਲਾਂ ਕੱਢੀਆਂ ਪਈਆਂ ਧੁੱਪ ਦੀਆਂ।
ਹਾਂ, ਤਾਂ ਹੀ ਤਾਂ ਧੁੱਪ 'ਚ ਤੁਸੀਂ ਮੱਗ ਗਏ।
ਅੱਗੇ ਹੁਣੇ ਗੁੱਡਣਾ ਤਾਂ ਹੈਗਾ ਹੀ ਆ। ਹੋਰ ਕੌਣ ਗੁੱਡੂ?
ਮੈਂ ਗੁੱਡੋਗੇ ਤੁਸੀਂ, ਹੋਰ ਕੌਣ ਗੁੱਡੂ? ਤੁਹਾਡੀ ਡਿਊਟੀ ਤੁਸੀਂ ਲਾਉਣੀ ਆ, ਹੁਣ ਮੈਂ ਕਾਹਤੇ ਲਾਵਾਂ? ਬਥੇਰੀ ਲਾ ਲਈ ਹੈ ਨਾ ਵੀ, ਬਥੇਰੀ ਲਾ ਲਈ। ਮੈਂ ਹੁਣ ਇਹਨਾਂ ਨੂੰ ਕਹਿੰਦੀ ਵੀ ਸਾਹ 15 ਤੇ ਕਰਨਾ ਕਿ ਮਹੀਨੇ ਤੇ ਕਰਨਾ ਜਾਂ ਪੱਕਾ ਹੀ ਲਾਈ ਰੱਖਣਾ। ਤੇ ਇਹ ਕਹਿੰਦੇ ਤੁਸੀਂ ਦੱਸੋ।
ਦੇਖ ਲਓ,
ਹੈ ਹੁਣ ਤੁਸੀਂ ਦੱਸੋ ਵੀ ਆਪਾਂ
ਜੇ ਤਾਂ ਤੁਹਾਨੂੰ ਕੰਮ ਵਧੀਆ ਲੱਗਿਆ ਇਹ ਲੱਗੇ ਰਹੋ।
ਹਾਂ ਫੇਰ ਲੱਗੇ ਰਹੀਏ। ਕੰਮ ਹੈਗਾ ਤਾਂ ਵਧੀਆ, ਪਰ ਮੁਨਾਫਾ ਹੋਵੇ ਨਾ ਤਾਂ। ਤੇ ਪਰਮ ਪਤਾ ਕੀ ਕਹਿੰਦਾ, ਪੱਕੇ ਹੀ ਲੱਗੇ ਰਹੋ।
ਮੁਨਾਫਾ ਤਨਖਾਹ ਦੱਸੋ,
ਤਨਖਾਹ ਫਿਰ ਹੁਣ ਤਾਂ ਤੁਹਾਨੂੰ ਵੀ ਪਤਾ ਹੀ ਆ, ਮੈਂ ਕਾਹਤੇ ਦੱਸਾਂ ਤਨਖਾਹ।
ਦੇਖ ਲਓ।
ਡਿਊਟੀ ਤਾਂ ਵਧੀਆ, ਸਵੇਰੇ ਸਵੇਰੇ ਕਰਕੇ ਫਿਰ ਸ਼ਾਮ ਨੂੰ ਕਰਨਾ, ਹਨਾ। ਬਸ ਆਹੀ ਆ ਵੀ ਥੋੜੇ ਜਿਹੇ ਆਪਦੀ ਦੇਹ ਨੂੰ ਦੁੱਖ ਦੇਣਾ ਪੈਂਦਾ, ਦੇਹ ਖਿੱਚੀ ਜਾਂਦੀ ਆ।
ਬਸ ਪੱਠੇ ਪਾਉਣੇ, ਧਾਰ ਦੀ ਕੋਈ ਟੈਨਸ਼ਨ ਨਹੀਂ।
ਤੇ ਧਾਰ ਨੂੰ ਮੈਂ ਤੁਹਾਡੀ ਆ, ਮੈਂ ਕੀ ਕਰਾਂ ਉਹਨੂੰ, ਜਾਂ ਮੱਝ ਆ ਉਹ ਕੀ ਆ, ਹਾਏ ਓਏ ਰੱਬਾ। ਦੇ ਜਿਹੜੀ ਮੇਰੀ ਮੱਝ ਸੀਗੀ, ਜਦੋਂ ਮੈਂ ਬਿਮਾਰ ਸੀ ਇਹਨਾਂ ਨੇ ਮੇਰੇ ਬਿਮਾਰ ਹੋਈ ਤੇ ਮੱਝ ਵੇਚਤੀ।
ਹਾਂ,
ਜਦੋਂ ਇਹ ਬਿਮਾਰ ਹੋਏ ਮੈਂ ਦੇਖ ਲਾ ਡੰਗਰ ਨਹੀਂ ਵੇਚਣ ਦਿੱਤੇ। ਮੈਂ ਮੱਝ ਵੀ ਹੁਣ ਦੂਜੇ ਆਪਾਂ ਸ਼ਾਮ ਨੂੰ ਵੀ ਚੋਣ ਲੱਗ ਗਏ। ਹੁਣ ਇਹਨਾਂ ਨੂੰ ਕਿਹਾ ਵੀ ਚੋ ਲਿਆ ਕਰੋ ਹਨਾ, ਦੁੱਧ ਦਾ ਔਖਾ ਆ ਵੀ। ਨਾਲੇ ਫਿਰ ਉਹਨੇ ਇੱਕ ਡੰਗ 'ਚ
ਉਹ ਤਾਂ 10 ਕੁ ਦਿਨ ਹੀ ਦਿੰਦੀ ਦੁੱਧ।
ਹਾਂ ਇੱਕ ਡੰਗ 'ਚ ਉਹਨੇ ਦੁੱਧ ਫੂਕ ਜਾਣਾ ਸੀ ਹਨਾ।
ਚਲੋ
ਤੇ ਹੁਣ ਤੁਸੀਂ ਦੱਸਿਓ ਵੀ ਹੁਣ ਮੈਂ ਡਿਊਟੀ ਜਿਹੜੀ ਜੁਆਇਨਿੰਗ ਰੱਖਾਂ ਜਾਂ ਮੈਂ ਛੱਡ ਦੇਵਾਂ?
ਕਮੈਂਟ ਕਰਕੇ ਆਪਦੇ ਵਿਚਾਰ ਦੇ,
ਆਪਦੇ ਵਿਚਾਰ ਤੁਸੀਂ ਵੀ ਬੋਲਿਆ ਕਰੋ ਕੁਛ ਯਾਰ, ਐਂ ਥੋੜੀ ਹੁੰਦਾ ਹਨਾ, ਤਾਂ ਸਾਨੂੰ ਪਤਾ ਲੱਗਣਾ।
ਜੇ ਤੁਸੀਂ ਬੋਲੇਂਗੇ ਤਾਂ ਸਾਨੂੰ ਪਤਾ ਲੱਗੂ।
ਤੁਸੀਂ ਵੀ ਬੋਲਿਆ ਕਰੋ। ਉਹ ਦੇਖ ਲਓ ਜਿਹੜੇ ਬੈਡ ਕਮੈਂਟ ਕਰਦੇ ਨੇ, ਥਾੜ ਥਾੜ ਆ ਕੇ ਬੋਲਦੇ ਨੇ। ਤੁਸੀਂ ਚੰਗੇ ਬੰਦੇ ਹੋ, ਤੁਸੀਂ ਬਹੁਤ ਸਿਆਣੇ ਸਮਝਦਾਰ ਬੰਦੇ ਹੋ। ਜਿਹੜੀ ਮੇਰੇ ਦਿਲ ਮੈਂ ਕੱਲ ਵੀਡੀਓ ਤੇ ਲਿਖ ਹਨਾ ਵੀ ਤੁਸੀਂ ਬਹੁਤ ਵਧੀਆ ਬੰਦੇ ਹੋ, ਜੇ ਤੁਸੀਂ ਵਧੀਆ ਹੋ ਤਾਂ ਹੀ ਤੁਸੀਂ ਵਧੀਆ ਕਮੈਂਟ ਕਰਦੇ ਹੋ।
ਕਰੋ ਨਾ ਸਾਨੂੰ।
ਤੁਸੀਂ ਆਪਦੀ ਰਾਏ ਮੈਨੂੰ ਜ਼ਰੂਰ ਦਿਓ ਹੁਣ ਬਈ ਮੈਂ ਆਪਦੀ ਜੁਆਇਨਿੰਗ ਜਿਹੜੀ ਆ ਹਨਾ ਰੱਖਾਂ ਜਾਂ ਮੈਂ ਛੱਡ ਦੇਵਾਂ, ਠੀਕ ਆ?
ਵਲੌਗ ਸਾਡੇ ਵਧੀਆ ਲੱਗਦੇ ਨੇ, ਇਹ ਵੀ ਬਾਰੇ ਦੱਸਿਆ ਕਰੋ।
ਦੱਸ ਦਿਆ ਕਰੋ ਬਈ।
ਇਹ ਸਹੀ ਬਣਾਉਂਦੇ ਆ।
ਨਹੀਂ ਹੋਰ ਬਲੌਗ ਕਿਵੇਂ ਬਣੂ? ਹੋਰ ਮੈਂ ਆਏ ਉੱਤੇ ਨੂੰ ਘੁਮਾ ਦੇਵਾਂ, ਇੱਕਣੇ ਬਣੂ ਬਲੌਗ। ਇਹਨੂੰ ਇਹ ਬਲੌਗ ਕਹਿੰਦੇ ਨੇ,
ਇਹਨੂੰ ਕਹਿੰਦੇ ਨੇ। ਅੱਛਾ,
ਇਹਨੂੰ ਹੀ ਕਹਿੰਦੇ ਨੇ ਹਨਾ? ਹਾਂ, ਪਤਾ ਨਹੀਂ, ਤੁਸੀਂ ਦੱਸਿਓ ਵੀ ਇਹਨੂੰ ਹੀ ਬਲੌਗਿੰਗ ਕਹਿੰਦੇ ਆ। ਮੈਨੂੰ ਤਾਂ ਪਤਾ, ਮੇਰਾ ਤਾਂ ਮੂੰਹ ਹੀ ਲਾਲ ਲਾਲ ਕਰਤਾ ਜਦ ਪਤਾ ਨਹੀਂ ਕੀ ਰੱਬ ਨੇ ਵੀ ਮੈਂ ਕੀ ਲਾਇਆ ਹੈ ਮੂੰਹ ਤੇ, ਕਿ ਕੈਮਰੇ ਚ ਇੱਕਣ ਆਉਂਦਾ। ਮੈਨੂੰ ਤਾਂ ਐ ਲੱਗੀ ਜਾਂਦਾ ਬਾਹਲਾ ਹੀ ਲਾਲ ਲਾਲ ਗਲੋ ਆਇਆ ਪਿਆ, ਗਲੋ ਆਇਆ ਪਿਆ।
ਧੁੱਪ 'ਚ ਹੈਗੀ ਆ ਲਾਲੀ।
ਮੈਂ ਇੰਨੀ ਮੈਂ ਧੁੱਪ ਵੱਲ ਮੂੰਹ ਤਾਂ ਕੀਤਾ ਨਹੀਂ ਸੀ, ਮੈਂ ਉੱਤੇ ਨਾ ਕਵਰ ਕਰਕੇ ਜਾਕਟ ਦੇ ਵਿੱਚ ਮੂੰਹ ਲੁਕੋ ਕੇ ਅੱਜ ਵੀਡੀਓ ਪਬਲਿਕ ਕਰਨ ਨੂੰ ਹੋ ਗਿਆ ਲੇਟ, 1 ਵਜੇ ਕਰੀ ਆ ਮੈਂ, ਟਾਈਟਲ ਲਿਖਿਆ ਮੈਂ ਹਨਾ, ਤੇ ਕਾਫੀ ਕੰਮ ਹੁੰਦਾ, ਤੁਹਾਡੇ ਤੱਕ ਵਲੌਗ ਪਹੁੰਚਦਾ ਐਵੇਂ ਥੋੜੀ।
ਖੂਨ ਦਾ ਸਰਕਲ ਆ ਜਾਂਦਾ, ਧੁੱਪ 'ਚ ਲਾਲੀ ਆ ਜਾਂਦੀ ਹੈ ਮੂੰਹ 'ਚ।
ਲਾਲੀ ਆ ਗਈ, ਲਾਲੀ ਵਧੀਆ। ਜੇ ਕਿਤੇ ਜਾਣਾ ਹੋਵੇ ਘੰਟਾ ਧੁੱਪੇ ਬੈਠ ਜਾਵੇ, ਫਿਰ ਜਾਇਆ ਆਵੇ, ਫਿਰ ਪੈ ਅਗਲਾ ਦੌਰੇ ਖਾ ਖਾ ਗਿਰੇ, ਹਾਏ ਓਏ ਲਾਲ ਗਲਾਲ ਖਰੀ, ਇਹਨੂੰ ਕੀ ਗਾਜਰਾਂ ਜੂਸ ਪਿਲਾਉਂਦਾ ਓਏ ਰੋਜ਼।
ਹੋਰ ਆਹੋ,
ਅੱਜ ਗਾਜਰਾਂ ਵੀ ਆ ਗਈਆਂ, ਅੱਜ ਆਪਾਂ ਸਬਜ਼ੀ ਬਣਾਉਣੀ ਆ, ਆਲੂ ਗਾਜਰਾਂ ਮਟਰ।
ਆਹ ਗਾਜਰਾਂ ਆਪਣੀਆਂ ਸਿੱਧੀਆਂ ਜੰਮੀਆਂ
ਆਪਣੀਆਂ ਗਾਜਰਾਂ ਸਿੱਧੀਆਂ ਛਾੜੀਆਂ ਜੀ ਨੇ।
ਇਹਦੇ ਵਿੱਚ।
ਪਾਲਕ ਹੋਰ ਬੀਜੋ, ਸਰੋਂ ਹੋਰ ਬੀਜੋ, ਕਬੂਤਰ ਸਾਰੀ ਸਰੋਂ ਚੁੱਕ ਕੇ ਲੈ ਗਏ।
ਪਾਲਕ ਤਾਂ ਕੱਲ ਬੀਜੀ ਆ, ਪਤਾ ਨੀ ਜੰਮੂ ਪਤਾ ਨਹੀਂ, ਦੇਖੋ।
ਜੰਮੇ ਆਉਣੀ ਆ।
ਪੁਰਾਣੀ ਤੀ ਉਹ, ਨਵੀਂ ਅੱਜ ਫੇਰ ਭੁੱਲ ਗਏ ਲੈ ਕੇ।
ਸ਼ਾਬਾਸ਼, ਮਾਰਕੀਟ ਦਾ ਗੇੜਾ ਕੱਢ ਵੀ ਆਏ।
ਮਾਰਕੀਟ ਜਾਣਾ ਹੀ ਹੈ ਜੀ।
ਅੱਛਾ ਜੀ, ਕਦੇ ਸਾਨੂੰ ਵੀ ਲੈ ਜਾ ਕਰੋ।
ਚਲੋ।
ਕੋਈ ਨੀ ਲੈ ਕੇ ਜਾਂਦਾ ਤਾਂ ਕਹਿਣ ਦੀਆਂ ਗੱਲਾਂ ਨੇ।
ਕਿਆ?
ਹਾਂ, ਸਰਦੀਆਂ ਵਾਲੀ ਵਿੰਟਰ ਸ਼ਾਪਿੰਗ ਕਰਾ ਦੋ, ਲੋਕਾਂ ਨੇ ਕਰ ਵੀ ਲਈ।
ਚਲੋ ਚਲੋ, ਕੱਲ ਤੇ ਸਰਦੀਆਂ ਵਾਲੀ ਵਿੰਟਰ ਸ਼ਾਪਿੰਗ।
ਵਿੰਟਰ ਕੀ? ਵਿੰਟਿੰਗ ਨਹੀਂ, ਵਿੰਟਰ ਬੈਂਟਿੰਗ।
ਵਿੰਟਰ
ਲੈਂਟਿਸ ਲੁੱਕ ਤੇਰੇ ਯਾਰ ਦੀ। ਬਿੰਟਸ ਬੈਂਟਿਸ ਕੀ ਹੁੰਦੀ ਹੈ ਪਤਾ ਨਹੀਂ, ਨਿਆਣੇ ਗਾਣੇ ਗਾਉਂਦੇ ਹੁੰਦੇ, ਪਤਾ ਨਹੀਂ।
ਅੰਗਰੇਜ਼ੀ ਸਾਡੀ ਵਧੀਆ।
ਮੈਂ ਭਾਂਡੇ ਮਾਂਜਣੇ ਆ ਹਾਲੇ।
ਕੀ ਪਤਾ।
ਧੁੱਪ ਇਹੋ ਜਿਹੀ ਚੀਜ਼ ਆ, ਗਰਮੀ ਦੇ ਵਿੱਚ ਏਸੀ ਇਹੋ ਜਿਹੀ ਚੀਜ਼ ਆ ਵੀ ਜੇ ਬਹਿ ਜਾ ਤਾਂ ਉੱਠਣ ਨੂੰ ਜੀ ਨਹੀਂ ਕਰਦਾ।
4 ਦਿਨ ਠੰਡ ਪੈ ਗਈ, ਵਿੱਚੇ ਕਹਿੰਦੇ ਸੀ ਮੀਂਹ ਪੈਣਾ, ਹੁਣ ਮੀਂਹ ਕਿੱਥੇ ਗਿਆ?
ਸਰਦੀ ਮੀਂਹ ਪੈ ਜਾਵੇ, ਪਤਾ ਨਹੀਂ, ਪੈ ਜਾਵੇ, ਪੈ ਜਾਣਾ ਚਾਹੀਦਾ।
ਮੀਂਹ ਕਿੱਥੇ ਗਿਆ?
ਤੇ ਬਾੜੀ ਦਿਖਾਈਏ ਤੁਹਾਨੂੰ ਆਪਾਂ ਬੈਕ ਕੈਮਰੇ ਨਾਲ ਦਿਖਾਉਂਦੇ।
ਬਾੜੀ ਦੇਖ ਲਓ।
ਲਓ ਜੀ, ਉੱਥੇ ਜਿਹੜੀ ਇੱਥੇ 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 ਪਾਲਕ ਜੰਮੀ ਸੀਗੀ, ਉੱਥੇ ਜੰਮੀ ਨਹੀਂ ਸੀ।
ਨਾ।
ਤੇ ਦੂਜੇ ਨੰਬਰ ਵਾਲੀ ਚ ਇਹ ਇੱਥੇ ਕਿ ਜੰਮੀ ਸੀ, ਇਹਨੂੰ ਭੱਬੂ ਕੁੱਤੇ ਖਾ ਗਏ।
ਆ ਇੰਨੇ ਨੂੰ ਖਾ ਕੇ।
ਹੋਰ ਭੱਬੂ ਕੁੱਤਾ ਤਾਂ ਦੇਖ ਲਿਆ ਫਿਰ ਅਸੀਂ ਵੀ ਭੱਬੂ ਕੁੱਤਾ ਖਾਂਦਾ ਆ। ਤੇ ਕੀ ਕਹਿੰਦੇ ਸਾਰਿਆਂ ਦੀ ਆ ਭੱਬੂ ਕੁੱਤਾ। ਮੈਂ ਹੋਰ ਵੀ ਭੈਣਾਂ ਦੀਆਂ ਵੀਡੀਓ ਦੇਖੀਆਂ ਨੇ, ਕਹਿੰਦੇ ਵੀ ਮੇਥੇ ਤੇ ਆਹ ਕੀ ਹੁੰਦੇ ਆ ਧਨੀਆ ਸਭ ਖਾ ਗਿਆ ਭੱਬੂ ਕੁੱਤਾ। ਤੇ ਆਪਣੇ ਵੀ ਥੋੜੀ ਜਿਹੀ ਪਾਲਕ ਖਾ ਗਿਆ, ਉਹ ਹੁਣ ਪਾਲਕ ਦੁਬਾਰਾ ਹੋਈ ਆ ਆਪਣੇ। ਤੇ ਹੋਰ ਇਹਨਾਂ ਨੂੰ ਕਿਹਾ ਬੀਜ ਦੋ।
ਇੱਕ ਬਲੋਗਰਾਂ ਦੇ ਡਿਊਟੀ ਪਾਲਕ ਸੀ।
ਬਲੌਗਰਾਂ ਦੇ ਹੋਰ ਬਲੌਗਰ ਕਿਤੇ ਗਾਹਾਂ ਬਲੌਗਰਾਂ ਦੇ ਹੁੰਦਾ ਨਹੀਂ ਕੁਛ, ਸਭ ਕੁਛ ਆ ਬਲੌਗਰਾਂ ਦੇ, ਰੱਜੇ ਪੁੱਜੇ ਹੀ ਬਲੌਗਰ ਹੋਣਗੇ। ਜਿਹਦੇ ਕੋਲ ਲੱਖ ਰੁਪਏ ਦਾ ਫੋਨ ਉਹੀ ਬਲੌਗਰ ਹੋਊ।
ਇਹ ਵੀ ਗੱਲ ਸਹੀ ਹੈ।
ਹੈਂ, ਜਿਹਨੇ ਦੇਖਣਾ ਹੀ 24 ਘੰਟੇ ਅੱਖਾਂ ਮੇਰੇ 'ਚ ਗੱਡ ਕੇ ਰੱਖਣੀਆਂ ਨੇ, ਉਹਦੇ ਕੀ ਹੋਊ?
ਹਾਂ, ਫਿਰ ਉਹਨੇ ਤਾਂ ਮੈਨੂੰ ਦੇਖੀ ਜਾਣਾ ਵੀ ਅੱਜ ਉੱਠੀ ਆ, ਜਾਗਦੀ ਆ, ਮਰ ਗਈ ਆ ਕਿ ਜਿਉਂਦੀ ਆ, ਕਿ ਇਹਨੇ ਅੱਜ ਚਾਹ ਪੀਤੀ ਆ ਕਿ ਨਹੀਂ ਪੀਤੀ। ਉਹ ਤਾਂ 24 ਘੰਟੇ ਮੇਰੇ ਚ ਅੱਖਾਂ। ਚੱਲ ਮੈਂ ਤਾਂ ਬਾੜੀ ਦਿਖਾਉਂਦੀ ਸੀ। ਤੇ ਆਹ ਹੋ ਗਈਆਂ ਥੋੜ੍ਹੀਆਂ ਛਿੱਦੀਆਂ ਛਾੜੀਆਂ ਜਿਹੀਆਂ ਗਾਜਰਾਂ
ਮੈਂ ਪਾਲਕ ਦੀ ਗੱਲ ਕਰੀ ਤੀ ਮੈਂ।
ਬਲੌਗਰਾਂ ਦੇ। ਆਹੋ ਫਿਰ ਰੱਜੇ ਪੁੱਜੇ ਬਲੌਗਰ ਹੁੰਦੇ ਨੇ, ਲੰਡੀ ਪੁੱਚੀ ਥੋੜੀ ਬਲੌਗਰ ਹੋ ਜੂ। ਜਿਹਦੇ ਘਰ ਕੋਈ ਕੰਮ ਕਾਰ ਹੋਊ ਉਹੀ ਬਲੌਗਰ ਹੋਊ।
ਮੈਂ ਹੋਰ ਕੋਈ ਗੱਲ ਨਹੀਂ ਤੀ ਕਰੀ।
ਬਲੌਗ ਦੇ ਵਿੱਚ ਦਿਖਾਉਣਾ, ਘੁੰਮਣਾ ਫਿਰਨਾ, ਬਹੁਤ ਕੁਝ ਹੁੰਦਾ ਬਲੌਗ ਦੇ ਵਿੱਚ। ਤੇ ਆਹ ਥੋੜੇ ਜਿਹੇ ਮੈਨੂੰ ਨਹੀਂ ਪਤਾ ਇਹ ਕੀ ਹੁੰਦੇ ਨੇ ਭਾਈ, ਚਕੰਦਰੇ।
ਇਹਦਾ ਤਾਂ ਅੱਜ
ਇਹ ਇਹਨਾਂ ਨੂੰ ਕੋਈ ਖਾ ਨਹੀਂ ਹੁੰਦੇ, ਕਰ ਨਹੀਂ ਹੁੰਦੇ ਇਹ। ਆ ਜਿਹੜੇ ਤੁਸੀਂ ਗੁੱਡੀ ਜਾਂਦੇ ਹੋ ਭਾਈ, ਮੇਰੇ ਤੇ ਤਾਂ ਇਹ ਖਾ ਨਹੀਂ ਹੁੰਦੇ। ਮੈਂ ਇਹਨਾਂ ਦਾ ਜੂਸ ਬਣਾ ਕੇ ਪੀ ਲਿਆ, ਮੇਰੇ ਤਾਂ ਨਾਲ ਦੀ ਨਾਲ ਨਿਕਲ ਗਿਆ ਤੀ। ਆਹਾ ਜਿਹੜੇ ਆਹਾ ਨੇ ਤੇ ਆਹ ਬਾਥੂ ਆ, ਬਾਥੂ ਭਾਈ ਦੇਖ ਲਓ, ਆਹ ਵਾਲਾ ਬਾਥੂ, ਆਪਣੇ ਬਾਥੂ ਵਾਧੂ ਹੋ ਜਾਣਾ ਹੁਣ।
ਸਿਕੰਦਰ ਸ਼ਕਰਕੰਦੀ ਬੀਜਦਾ ਵਾ। ਆਹ ਕੀ ਹੈ ਜੀ?
ਆਹ ਵੇਲ ਹੈਗੀ ਆ ਕਰੇਲੇ ਦੀ, ਇੰਨਾ ਤਾਂ ਮੈਨੂੰ ਵੀ ਪਤਾ। ਆਹ ਹੈਗੀਆਂ ਭਾਈ ਮੂਲੀਆਂ। ਇਹ ਮੂਲੀਆਂ ਇੰਨੀਆਂ ਸਿੱਧੀਆਂ ਕਾਹਤੇ ਬੀਜੀਆਂ ਹੋਈਆਂ ਨੇ? ਆਹ ਕੀ ਹੁੰਦੀਆਂ ਨੇ, ਸੰਘਣੀਆਂ ਕਾਹਤੇ ਬੀਜੀਆਂ ਹੋਈਆਂ ਨੇ? ਕਿਹਨੇ ਕਿਹਨੇ ਛਿੱਟਾ ਦਿੱਤਾ? ਸਹੀ ਛਿੱਟਾ ਹੀ ਦੇਤਾ।
ਮੈਂ ਬੀਜੀਆਂ ਨੇ ਉੱਥੋਂ, ਮੈਂ ਕਿਹਾ ਪੱਟਣੀਆਂ ਹੋ ਗਈਆਂ ਨੇ ਤੇ ਬੀਜ ਦੋ ਜੀ।
ਮੂਲੀਆਂ ਦਾ ਛਿੱਟਾ ਕੌਣ ਦਿੰਦਾ ਹੁੰਦਾ? ਉਹ ਉੱਥੇ ਤਾਂ ਭਾਈ ਦੂਰ ਬੀਜਦੇ ਨੇ। ਸ਼ਮਗਲ ਬੀਜੀ ਆ। ਤੇ ਆਹ ਹੈਗਾ ਥੋੜਾ ਜਿਹਾ ਲਸਣ,
ਸਲਗਮ ਵੀ ਉੱਥੇ ਬੀਜਤੀ, ਉੱਥੇ ਜੰਮੇ, ਮੂਲੀਆਂ ਨੀ ਜੰਮੀਆਂ।
ਲਸਣ ਵੀ ਥੋੜਾ ਜਿਹਾ, ਧਨੀਆ ਵਾਧੂ ਆ ਆਪਣੇ। ਆਹ ਦੇਖੋ ਧਨੀਆ ਤਾਂ ਵਾਧੂ ਆ। ਤੇ ਮਿਰਚਾਂ ਦੇ ਬੂਟੇ ਵੀ ਹੈਗੇ ਤੇ ਆ ਮੇਥੇ ਵੀ ਵਾਧੂ ਆ। ਮੇਥੀ ਬੀਜੀ ਹੋਈ ਨਹੀਂ ਸਾਹਿਬ ਜੀ, ਸਾਹਿਬ ਜੀ ਮੇਥੀ।
ਮੇਥੀ ਅੱਜ ਲੈ ਕੇ ਆਏ ਆ, ਅੱਜ ਬੀਜ ਦਿੰਦੇ, ਬੀਜ ਦਿੰਦੇ ਆ ਜੀ।
ਆ ਅੰਬ ਦੁਬਾਰਾ ਹਰਾ ਹੋ ਗਿਆ।
ਆਹ ਉੱਤੋਂ ਫੁੱਟਿਆ ਉਹ ਹੋਈ ਜਾਂਦਾ।
ਹਾਂ ਦੇ ਉੱਪਰੋਂ ਨਹੀਂ, ਥੱਲਿਓਂ ਹਰਾ ਹੋ ਗਿਆ। ਆਹ ਦੇਖੋ ਹੋਏ ਜਾਵੇ ਜੇ। ਨਿੰਬੂ ਦਾ ਬੂਟਾ ਤਾਂ ਲਾਉਂਦੇ ਨੀ ਤੁਸੀਂ। ਮਿਰਚਾਂ ਦਾ ਐਤਕੀ ਹੋਈ ਆ ਵਾਧੂ, ਆਪਣੇ ਮਿਰਚਾਂ ਵਾਧੂ ਨੇ। ਜਿਹੜੀਆਂ ਲਾਲ ਮਿਰਚਾਂ ਸੁਕਾ ਕੇ ਰੱਖੀਆਂ ਨੇ ਹੁਣ ਪਿਹਾਉਣੀਆਂ ਨੇ।
ਕਿਉਂ ਲੈਂਦੇ ਆ, ਦੇਖ ਲਓ। ਸੁੱਕੀਆਂ ਨੇ ਬੋਰੀਆਂ, ਸੁੱਕੀਆਂ ਨੇ।
ਹੈ ਹਾਂ, ਅੱਜ ਜਿਵੇਂ ਧੁੱਪ ਵਧੀਆ, ਅੱਜ ਫੋਲ ਦੇਣੀ ਸੀ ਬਾਹਰ। ਘੋਲ ਹੋ ਜਾਂਦੀ ਆ, ਭੁੱਲ ਜਾਂਦਾ ਮੇਰੇ ਵਰਗਾ ਗਰੀਬ ਬੰਦਾ। ਭੁੱਲ
ਗਰੀਬ ਕਹਾਂ ਹੈ?
ਨਾ ਬਸ ਤਾਂ ਕਹਿਣ ਨੂੰ ਇੱਕ ਗੱਲ, ਮੈਂ ਤਾਂ ਨਹੀਂ ਗਰੀਬ ਹੈਗਾ, ਮੈਂ ਤਾਂ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਕਰੋੜਪਤੀ ਆ ਮੇਰਾ।
ਅੱਜ ਤਾਂ ਧੁੱਪ ਨੇ ਵੱਟ ਕੱਢੇ ਪਏ ਨੇ।
ਵੱਟ ਕੱਢ ਤੇ।
ਵਲਾਇਤੀ ਇੰਜਣ ਦੇਸੀ
ਹਾਏ ਓ ਰੱਬਾ, ਮੈਂ ਤਾਂ ਕੰਮ ਕਰਨਾ ਜਾ ਕੇ, ਫੇਰ ਸਬਜ਼ੀ ਸੁਬਜੀ ਵੀ ਬਣਾਉਣੀ ਆ।
ਸਭ ਦੀ
ਮੈਂ ਕਿਹਾ ਪਤਾ ਨਹੀਂ ਕਿੱਧਰ ਨੂੰ ਗਿਆ। ਸੱਚੀ ਗੱਲ ਆ, ਕੰਮ ਵਾਲਾ ਬੰਦਾ ਤਾਂ ਨਹੀਂ ਪੈ ਸਕਦਾ। ਇਹ ਪਹਿਲਾਂ ਪੈ ਗਏ ਧੁੱਪੇ, ਫਿਰ ਉੱਠ ਕੇ ਭੱਜੇ ਆਏ।
ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਪੈ ਜਾਈਦਾ, ਨਹੀਂ ਦੁਖਦੀਆਂ ਕੰਮ ਲਾਓ।
ਹਾਂ, ਨਹੀਂ ਦੁਖਦੀਆਂ ਫੇਰ ਕੰਮ ਕਰ ਲਈਦਾ, ਜੇ ਕਿਤੇ ਮਾੜਾ ਮੋਟਾ ਕੋਈ ਊਂ ਕੋਈ ਗੱਲ ਹੋਵੇ ਫਿਰ ਹੱਲਾ ਦੇ ਕੇ ਪੈ ਜਾਈਦਾ।
ਹੱਲਾ ਕਿਹਨੇ ਦਿੱਤਾ?
ਕੱਲ ਸਵੇਰੇ ਇਹਨਾਂ ਨੇ ਮੈਨੂੰ ਇੰਨੀ ਜ਼ੋਰ ਦੀ ਘੂਰਿਆ ਈ ਕਰਕੇ।
ਮੈਨੂੰ ਇਹ ਘੂਰਨ ਲੱਗ ਗਏ। ਮੈਂ ਕਿਹਾ ਇਹ ਗੱਲ ਕੀ ਹੋ ਗਈ? ਮੈਂ ਫਿਰ ਪਰਮ ਨੂੰ ਕਿਹਾ, ਮੈਂ ਕਿਹਾ ਆਪਾਂ ਬੋਲਣਾ ਹੀ ਨਹੀਂ ਇਹਨਾਂ ਦੀ ਗੱਲ ਦੇ ਵਿੱਚ। ਮੈਂ ਕਿਹਾ ਖੇ ਕਰਤੇ ਕੰਮ ਕਰਿਆ ਹੋਇਆ, ਮਿੰਟ ਮਾਰਦੇ ਨੇ।
ਕੀ ਮਾਰਿਆ ਮਿੰਟ।
ਕੱਲ ਤੁਸੀਂ ਪਤਾ ਨਹੀਂ ਕੋਈ ਗੱਲ ਮੈਨੂੰ ਸਮਝ ਵੀ ਨਹੀਂ ਲੱਗੀ। ਫਿਰ ਮੈਂ ਪਤਾ ਕੀ ਗੱਲ ਆ, ਆਪਾਂ ਇਗਨੋਰ, ਮੇਰਾ ਇਗਨੋਰ ਵੀ ਇੰਨਾ ਭੈੜਾ ਨਾ, ਬਾਹਲਾ ਭੈੜਾ ਮੇਰਾ ਇਗਨੋਰ। ਫਿਰ ਅਗਲਾ ਤਰਸਦਾ ਵੀ ਹੁਣ ਬੋਲਦੇ ਕਾਹਤੇ ਨਹੀਂ,
ਬੋਲਦੇ ਕਾਤੇ ਨਹੀਂ। ਇਹ ਤਾਂ ਜੀ ਬਹੁਤ ਗੁੱਸੇ ਖੋਰ ਆ ਇਹ ਤਾਂ।
ਹੁਣ ਇਗਨੋਰ ਹੀ ਮਾਰਿਆ ਕਰਨ। ਗੁੱਸੇਖੋਰ ਮੈਂ ਵਾਧੂ ਆ।
ਨਹੀਂ ਕੱਟ ਗਿਆ।
ਨਹੀਂ, ਮੇਰੇ ਨਾਲ ਮੇਰਾ ਪਿਆਰ ਵੀ ਬਹੁਤ ਉਹ ਆ। ਮੈਂ ਜਿਹਨੂੰ ਪਿਆਰ ਕਰਦੀ ਆ, ਮੈਂ ਉਹਨੂੰ ਪਿਆਰ ਵੀ ਬਹੁਤ ਕਰਦੀ ਆ। ਜਿਹਨੂੰ ਮੈਂ ਨਫ਼ਰਤ ਕਰਦੀ ਆ, ਫਿਰ ਉਹਨੂੰ ਵੀ ਰੱਜ ਕੇ ਕਰੀਦੀ ਆ, ਕਿਉਂਕਿ
ਪਿਆਰ ਤਾਂ ਇਹ ਵਾਧੂ ਕਰਦੀ ਆ।
ਮੈਂ ਇਮਾਨਦਾਰ ਆ ਨਾ। ਅਸੀਂ ਵਫਾਦਾਰੀ ਵੀ ਇਮਾਨਦਾਰੀ ਨਾਲ ਨਿਭਾਈ ਦੀ ਆ ਤੇ ਨਫ਼ਰਤ ਵੀ ਇਮਾਨਦਾਰੀ ਨਾਲ ਨਿਭਾਈ ਦੀ ਆ, ਠੀਕ ਆ।
ਹੁਣ ਬਿਮਾਰ ਬੰਦੇ ਨੂੰ ਗੁੱਸਾ ਵੀ ਆ ਸਕਦਾ।
ਮੈਂ ਵੀ ਬਿਮਾਰ ਆ, ਮੈਂ ਵੀ ਬਿਮਾਰ ਆ, ਡਰ ਕੇ ਰਿਹਾ ਕਰੋ ਮੇਰੇ ਕੋਲ।
ਤੂੰ ਕਿੱਥੇ ਬਿਮਾਰ ਆ?
ਦਵਾਈ ਮੇਰੀ ਵੀ ਚੱਲਦੀ ਆ,
ਕਿੱਥੋਂ? ਬੀਕਾ।
ਬੀਕਾਨੇਰੀ ਦਵਾਈ ਚੱਲਦੀ, ਦਵਾਈ ਮੇਰੀ ਬੀਕਾਨੇਰ ਤੋਂ ਜੋ ਲਵਾ ਕੇ ਰੱਖੇ ਜੀ।
ਗਾਣਾ ਵਧੀਆ ਦੀ ਦੇ ਲਓ।
ਇਹਨਾਂ ਦਾ ਫੇਵਰਟ ਸਿੰਗਰ ਆ ਆਰ ਨੇਤ।
ਗੋਲੀ ਖਾ ਕੇ ਲੱਗ ਜਾਂਦੀ ਹੈ ਮੰਜੇ ਘੁਮਾਉਣ।
ਰੀਠੇ ਜਿੰਨੀ ਖਾ ਕੇ ਓਏ ਹੋਰ ਮੈਨੂੰ ਸਮਝ ਨਾ ਜਾਇਓ, ਮੇਰੀ ਚੱਲਦੀ ਆ ਹੋਮੋਪੈਥਿਕ ਦੀ ਦਵਾਈ। ਹੋਰ ਕਿਤੇ ਇੱਥੇ ਸੱਚ ਮਨਾ ਦੋ ਵੀ ਇਹ ਤਾਂ ਖਾ ਕੇ ਭਾਈ ਡਲੀ ਫੀਮ ਦੀ ਅੰਦਰ ਕਹਿੰਦੇ ਤੇਰਾ ਯਾਰ ਜਲੰਧਰ, ਉਹ ਗੱਲ ਕਰ ਦੋ। ਮੈਂ ਤਾਂ ਕਦੇ ਦੇਖੀ ਵੀ ਨਹੀਂ।
ਨਹੀਂ, ਉਹ ਵੀ ਗੋਲੀਆਂ ਹੀ ਕਰਨੀਆਂ 8-9।
8-9 ਵੱਧ ਹੋ ਜਾਂਦੀਆਂ ਨੇ ਦੋ ਸ਼ੀਸ਼ੀਆਂ ਚੋਂ, ਬਾਕੀ ਪੀਣ ਵਾਲੀ।
ਫੇਰ ਉਹ ਵੀ ਦਵਾਈ ਓ ਆ।
ਆਹੋ ਭਾਈ ਦਵਾਈ ਹੋਈ।
ਚਲੋ,
ਚੱਲੀਏ ਘਰੇ, ਕਰੀਏ ਜਾ ਕੇ ਹਾਂ, ਤੰਦਰੁਸਤੀ ਹੋਵੇ ਬੰਦਾ ਕੰਮ ਕਰਦਾ ਨਹੀਂ ਮਰਦਾ।
ਠੀਕ ਹੋਣਾ ਚਾਹੀਦਾ ਬੰਦਾ। ਆਹ, ਬਿਮਾਰੀ ਨਾ
ਕੰਮ ਨੂੰ ਤਾਂ ਮੂਹਰੇ ਲਾ ਲਈਦਾ, ਮੂਹਰੇ ਚੱਲ ਕੰਮ ਨੂੰ ਕਹੀਦਾ ਚੱਲ ਚੱਲ ਚੱਲ।
ਆਹ ਬਾੜੀ ਏਡੀ ਏਡੀ ਹੋਣੀ ਤੇ ਹੁਣ। ਭਈਆ ਰਾਤ ਇਹਦਾ ਇੱਥੇ ਪਰਾਲੀ ਤੇ ਸੌਂ ਗਏ ਆ।
ਹਾਂ
ਚਾਬੀ ਲੈ ਕੇ ਘਰ ਨੂੰ ਭੱਜ ਗਏ।
ਭਈਆ ਠੀਕ ਠਾਕ ਆ ਪਰਾਲੀ ਤੇ ਸੌਂ ਕੇ?
ਆਹੋ, ਮੋਟਾ ਜਿਹਾ ਸੁੱਤਾ ਸੀ, ਕਹਿੰਦਾ ਮੈਂ ਠੀਕ ਹਾਂ ਜੀ। ਹੋਰ ਸੱਪ ਸੁੱਪ ਲੜ ਜਾਂਦਾ ਭਈਆ।
ਕਿ ਰਾਤ ਹਨੇਰੇ ਹੋਏ ਇੱਥੇ ਲਾਈਟਾਂ ਦੀਆਂ। ਅੱਛਾ ਫੇ ਭਈਆ ਚਾਬੀ ਲੱਭਦਾ ਸੀ। ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਮੋਟਰ ਤੇ ਕੋਈ ਲਾਈਟਾਂ ਮਾਰੀ ਜਾਂਦਾ।
ਆਹੋ, ਕਹਿੰਦਾ ਪਰਾਲੀ ਮੈਂ ਤਾਂ ਫਰੋਲੀ, ਫਿਰ ਸੌਂ ਗਿਆ।
ਹਾਏ ਮਰ ਜਾਣੀ ਤੇ ਗਾਹਾਂ ਲੰਘ ਜਾਂਦਾ ਕਿਸੇ ਹੋਰ ਕੋਲੇ। ਗਾਹਾਂ ਭਈਏ ਰਹਿੰਦੇ ਤਾਂ ਹੈਗੇ।
ਬਸ ਇੱਥੇ ਪੈ ਗਿਆ।
ਰਤਨ ਰਹਿੰਦਾ, ਰਤਨ ਦਾ ਮੁੰਡਾ ਰਹਿੰਦਾ।
ਅੱਖ ਮੀਚੀ ਰਾਤ ਘੜੀਸੀ।
ਹਾਂ ਲੈ ਪਰਾਲੀ ਤੇ ਹੀ ਸੌਂ ਗਿਆ। ਚੱਲ ਚੱਲੀਏ, ਮੇਰੀ ਵੀਡੀਓ ਲੰਬੀ ਹੋ ਜਾਣੀ ਆ।
ਹਾਂ,
ਚੱਲ ਦੇਖੀ ਅੰਦਰ ਜਾ ਕੇ ਕਿ ਗੱਲਾਂ ਬਾਤਾਂ ਮਾਰ ਲਈਆਂ।
ਚਲੋ।
ਮੈਂ ਤੇ ਇਹਨਾਂ ਨੂੰ ਦੇਖਣ ਆਈ ਸੀ, ਮੈਂ ਕਿਹਾ ਕਿੱਧਰ ਨੂੰ ਚਲੇ ਗਏ। ਨਿਕਲ ਵੀ ਜਾਂਦੇ ਭਾਈ ਅੱਜ ਕੱਲ ਬੰਦੇ, ਸਮੇਂ ਮਾੜੇ ਨੇ, ਬੰਦੇ ਨਿਕਲ ਵੀ ਜਾਂਦੇ ਨੇ।
ਹਜੇ ਤਾਂ ਸਾਨੂੰ ਰੇਲੀ ਸਰੋਂ ਬੀਜਣੀ ਪੈਣੀ।
ਮੈਂ ਤਾਂ ਅੱਖ ਰੱਖਣੀ ਪੈਂਦੀ ਆ, ਬੰਦਾ ਨਿਕਲ ਗਿਆ
ਹੋਰ ਲੱਤਾਂ ਤੁਰਦੀਆਂ ਨੀ ਬੰਦੇ ਦੀਆਂ ਨਿਕਲਦੀਆਂ।
ਲੈ ਜਾਂਦਾ ਅਗਲਾ, ਘਰੋਂ ਆ ਕੇ ਲੈ ਜਾਂਦਾ ਅਗਲਾ।
ਹਾਏ ਹਾਏ,
ਨਿਕਲ ਗਏ।
ਮੂਲੀ ਵੱਧ ਤੋਂ ਵੱਧ ਖਾਓ, ਗਾਜਰਾਂ ਖਾਓ,
ਇਹਨਾਂ ਦੇ ਜੂਸ ਬਣਾ ਕੇ ਪੀਓ ਪੱਤਿਆਂ ਦਾ।
ਪੱਤਿਆਂ ਦਾ ਜੂਸ, ਪੱਤਿਆਂ ਦੇ ਉਹ ਬਣਾਵਾਂਗੇ, ਮੂਲੀ ਦੇ ਪੱਤੇ ਦੇ ਪਰੌਂਠੇ ਬਣਾ ਕੇ ਖਾਵਾਂਗੇ ਆਪਾਂ।
ਉਹ ਲੋਕ ਤਾਂ ਇਹ ਨਾ ਲੱਡੂ ਬਣਾ ਬਣਾ ਸਬਜ਼ੀ ਵੀ ਬਣਾਉਂਦੇ ਨੇ।
ਲੋਕ ਤਾਂ ਉਹ YouTube ਆ, YouTube ਤੇ ਬਥੇਰੀਆਂ ਚੀਜ਼ਾਂ ਆਉਂਦੀਆਂ ਨੇ, ਸਾਰੀਆਂ ਨਹੀਂ ਸਹੀ ਹੁੰਦੀਆਂ।
ਉਹ ਇੱਕ ਭੈਣ ਕਹੇ, ਕਹਿੰਦੀ ਮੈਂ ਜੀ ਮੱਖਣੀ ਪਾ ਕੇ ਕੁੱਕਰ 'ਚ ਵੀ ਦੇਖੀ ਸੀ ਵੀਡੀਓ ਵੀ ਮੱਖਣੀ ਕੁੱਕਰ 'ਚ ਪਾ ਲੈਣੀ ਆ, ਥੋੜ੍ਹਾ ਜਿਹਾ ਪਾਣੀ ਪਾ ਦੇਣਾ, ਚਾਰ ਸੀਟੀਆਂ ਵਜਾਉਣੀਆਂ ਨੇ, ਘਿਓ ਨਿਕਲਿਆ।
ਘਿਓ ਬਣ ਜੂ
ਕਹਿੰਦੀ ਮੇਰਾ ਤਾਂ ਬਣਿਆ ਨਹੀਂ
ਨਾ, ਫਿਰ ਮੱਖਣੀ ਵੀ ਖਰਾਬ ਕਰ ਲਈ।
ਹੈਂ। ਫੇਰ ਪਤਾ ਨਹੀਂ ਉਹਨੇ ਕੜਾਹੀ,
ਕਿਉਂ ਮੱਖਣੀ ਸਿੱਧਾ ਸਾਦਾ ਉਹਦੇ ਵਿੱਚ ਪਾਓ ਭਾਂਡੇ 'ਚ, ਹਲਕਾ ਸਿਮ ਤੇ ਕਰਕੇ ਗੈਸ ਚਲਾਓ, ਬਣ ਜਾਂਦੀ ਹੈ 5-10 ਮਿੰਟ 'ਚ।
ਉਹ ਕਹਿੰਦੀ ਫੇਰ ਕਹਿੰਦੀ ਮੈਂ ਕੜਾਹੀ 'ਚ ਪਾਈ, ਫੇਰ ਮੈਂ ਡਰ ਵੀ ਲੱਗੇ ਵੀ ਛਿੱਤਰ ਪੈਣਗੇ।
ਹਾਂ, ਕੜਾਹੀ 'ਚ ਘਿਓ ਬਣ ਗਿਆ
ਕੜਾਹੀ 'ਚ 2 ਘੰਟੇ ਮਗਰੋਂ ਕਹਿੰਦੀ ਘਿਓ ਬਣਿਆ।
ਨਾ। ਕੁੱਕਰ 'ਚ ਸੇਵੀਆਂ ਵੀ ਬਣਾਈਆਂ ਤੀ ਤੁਹਾਡੇ ਘਰੇ ਕਿਸੇ ਨੇ, ਦੇਖਿਓ ਫਿਰ ਬਚ ਕੇ ਰਹੋ।
ਆਹੋ, ਸੇਵੀਆਂ ਦਾ ਭਾਈ ਐਂ ਬਣ ਗਏ ਲੱਡੂ।
ਵਾਹਿਗੁਰੂ। ਸੇਵੀਆਂ ਦੇ ਕੁੱਕਰ 'ਚ ਪਾਈਆਂ ਸੇਵੀਆਂ, ਨਿਕਲੇ ਲੱਡੂ। ਹੁਣ ਤੁਸੀਂ ਕਹਿਣਾ ਉਹਨਾਂ ਨੂੰ ਨਹੀਂ ਦਿਖਾਉਂਦੇ। ਮੇਰਾ ਹੱਥ ਦੁਖਣ ਲੱਗ ਜਾਂਦਾ ਲੰਬੀ ਬਾਂਹ ਕਰਕੇ।
ਕਹਿੰਦੇ ਵੀ ਲੱਡੂ ਬਣ ਗਏ, ਫਿਰ ਲੱਡੂ ਖਾਧੇ।
ਲੱਡੂ ਫਿਰ ਭਾਈ ਇਹ ਖਾ ਗਏ, ਕਹਿੰਦੇ ਚੱਲ ਕੋਈ ਗੱਲ ਨਹੀਂ ਖਾ ਲੈਂਦੇ ਹਾਂ। ਵੈਸੇ ਖਾਣੇ ਦਾ ਉਹ ਵੀ ਨਹੀਂ, ਬੇਕਦਰੀ ਨਹੀਂ ਕਰਨੀ ਚਾਹੀਦੀ, ਖਾ ਲੈਣਾ ਚਾਹੀਦਾ ਜਿੱਦਾਂ ਦਾ ਬਣਿਆ।
ਮਹਾਰਾਜ ਦਾ ਸ਼ੁਕਰੀਆ ਕਰਕੇ ਖਾ ਲਓ।
ਨਹੀਂ ਟੇਸਟੀ ਸੀ ਉੱਦਾਂ ਦਾ, ਪ੍ਰੋਪਰ ਉਹਦੇ ਵਿੱਚ ਘਿਓ ਪਿਆ, ਪ੍ਰੋਪਰ ਚੀਨੀ ਪਈ, ਪ੍ਰੋਪਰ ਕਿਆ ਪਾਣੀ 'ਚ ਬਣਾਈਆਂ ਸੀਗੀਆਂ। ਉਹ ਸੀਟੀ ਵੱਧ ਵੱਜ ਗਈ ਸੀ। ਨਾਲੇ ਬੇਵਕੂਫ ਬੰਦੇ, ਕਿਹਨੇ ਮੱਤ ਦਿੱਤੀ ਸੀ ਵੀ ਕੁੱਕਰ 'ਚ ਤੁਸੀਂ ਸੇਵੀਆਂ ਬਣਾ ਲਓ? ਉਹ ਬੇਵਕੂਫ ਸੀ ਸਿਰੇ ਦਾ ਬੰਦਾ। ਸੇਵੀਆਂ 10 ਮਿੰਟ 5 ਲੱਗਦੇ ਨਹੀਂ, ਦੁੱਧ ਗਰਮ ਕਰੋ, ਵਿੱਚ ਸੇਵੀਆਂ ਪਾਓ, ਇੱਕ ਵਾਲੀ ਦਵੋ, ਚਾਲ ਸੇਵੀਆਂ ਬਣ ਗਈਆਂ।
ਉਹ ਨਵਾਂ ਤਰੀਕਾ ਦੇਖਿਆ ਹੋਊ ਉਹ ਵੀ।
ਇੱਕ ਮੈਨੂੰ ਇੱਕ ਕਮੈਂਟ ਵੀ ਆਇਆ, ਦੀਦੀ ਤੁਸੀਂ ਕਿੱਥੋਂ ਕੁਕਿੰਗ ਕਿੱਥੋਂ ਸਿੱਖੀ ਆ? ਉਹ ਭੈਣੇ ਕਿਸ ਤੋਂ ਨਹੀਂ ਸਿੱਖੀ ਹੈਗੀ, ਬਸ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਜਾਂਦਾ ਸਿੱਖਦਾ ਹੀ ਜਾਂਦਾ।
ਇਹ ਜੀ ਲੁੱਦੇ
ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਜੇ ਕਿਸੇ ਨੂੰ ਨਹੀਂ ਵੀ, ਬਹੁਤ ਸਾਰੇ ਜਿਹੜੇ ਵਰਕਿੰਗ ਵੂਮੈਨਸ ਨੇ ਹਨਾ ਵੀ
ਤੂੰ ਕਹਿ ਵੀ ਮੈਂ ਕੋਟਾਂ ਮੰਜੀ ਸਾਹਿਬ ਪੜ੍ਹਦੀ ਸੀ, ਉੱਥੋਂ ਸਿੱਖੀ ਆ ਜੀ ਕਾਲਜ ਚੋਂ।
ਕਾਲਜ ਚੋਂ ਆਪਾਂ ਕਿਤੋਂ ਨਹੀਂ ਸਕਿੱਲ ਲਈ ਹੈਗੀ, ਕਿਤੋਂ ਨਹੀਂ ਸਿੱਖੇ। ਆਪਣੇ ਘਰੇ ਜਿਵੇਂ ਆਪਣੀਆਂ ਮੰਮੀ ਕੰਮ ਕਰਦੇ ਹੁੰਦੇ ਸੀ ਹਨਾ, ਆਪਣੇ ਮੇਰੇ ਤਾਈਆਂ ਕੰਮ ਕਰਦੀਆਂ ਸੀ, ਮੇਰੀ ਮੰਮੀ ਜ਼ਿਆਦਾਤਰ ਤਾਂ ਮੰਮੀ ਨੂੰ ਦੇਖਿਆ ਕੰਮ ਕਰਦੇ ਹੋਏ।
ਉਹ ਕਾਹਨੂੰ ਝੂਠ ਬੋਲਦੀ ਆ।
ਮੰਮੀ ਪਸ਼ੂਆਂ ਦਾ ਵੀ ਕੰਮ ਕਰਦੇ ਸੀ, ਘਰ ਦਾ ਚੁੱਲ੍ਹੇ ਦਾ ਵੀ ਕਰਦੇ ਸੀ, ਮਾੜਾ ਮੋਟਾ ਖੇਤ 'ਚ ਵੀ ਚਲੇ ਜਾਂਦੇ ਹੁੰਦੇ ਸੀ ਹਨਾ, ਸਾਰਾ ਕੰਮ ਅੱਗੇ ਖੇਤ 'ਚ ਜਾਂਦੇ ਨਹੀਂ ਸੀ ਹੁੰਦੇ ਕੱਪੜੇ ਧੋਣ ਤੇ ਉਹਦਾ ਨਾਲ ਚਲੇ ਜਾਂਦੇ ਹੁੰਦੇ ਸੀ। ਸਾਰਾ ਕੰਮ ਆਪਾਂ ਆਪਣੀ ਮੰਮੀ ਤੋਂ। ਮੇਰੇ ਖਿਆਲ ਨਾਲ ਮੈਂ ਪੰਜਵੀਂ ਛੇਵੀਂ 'ਚ ਪੜ੍ਹਦੀ ਸੀ ਜਦੋਂ ਮੈਂ ਧਾਰਾਂ ਸਿੱਖ ਗਈ ਸੀਗੀ, ਤੇ ਹੁਣ ਆਪਣਾ ਜ਼ਹਿਰ ਛੇਵੀਂ 'ਚ ਆ। ਜੇ ਯਾਰ ਨੂੰ ਜੇ ਕਹਿ ਵੀ ਦੇ ਵੀ ਇੱਥੇ ਖਾ ਕੇ ਗਲਾਸ ਫੜਾ ਜਾਂ ਕੌਲੀ ਫੜਾ ਜਾਂ ਬਾਲਟੀ ਫੜਾ ਜਾਂ, ਕਹੂ ਹਾਏ ਗੋਹਾ, ਹਾਏ ਗੋਹਾ। ਉਹ ਆਪਣੇ ਆਪ ਜਿਉਂ-ਜਿਉਂ ਬੰਦਾ ਵੱਡਾ ਹੋਈ ਜਾਂਦਾ, ਜਿਉਂ-ਜਿਉਂ ਕੰਮ ਆਪਣੇ ਆਪ ਹੀ ਆਈ ਜਾਂਦੇ ਨੇ।
ਝੁਝਾਰ ਉਹਨਾਂ ਦਾ ਹੋਰ ਮਤਾ
ਤੇ ਮੈਨੂੰ ਮੇਰੀ ਸੱਸ ਨੇ ਇਹ ਕਹਿਤਾ ਸੀ ਵੀ ਤੈਂ ਇੱਥੇ ਜਦੋਂ ਮੈਂ ਵਿਆਹ ਕੇ ਆਈ ਸੀ, ਇਸ ਗੱਲੋਂ ਮੇਰੀ ਸੱਸ ਚੰਗੀ ਸੀ ਹਨਾ, ਤੇ ਲੋਕਾਂ ਦੀਆਂ ਸੱਸਾਂ ਪਤਾ ਨਹੀਂ ਚੰਗੀਆਂ ਹੁੰਦੀਆਂ ਪਤਾ ਨਹੀਂ ਜੇ ਨਹੀਂ, ਹਰੇਕ ਥਾਂ ਤੇ ਉਹ ਆਪਦਾ ਆਪਦਾ ਉਹਨੇ ਰੋਲ ਬਖੂਬੀ ਨਿਭਾਇਆ।
ਮਾੜੀ ਵੀ ਬਹੁਤ ਸੀ।
ਜਿੱਥੇ ਚੰਗੀ ਸੀ ਬਾਹਲੀ ਚੰਗੀ ਸੀ, ਜਿੱਥੇ ਮਾੜੀ ਸੀ ਬਾਹਲੀ ਮਾੜੀ ਸੀ। ਆਪਾਂ ਇਹ ਨਹੀਂ ਕਹਿੰਦੇ ਹੈਗੇ, ਉਹ ਕਹਿੰਦੇ ਨੇ ਵੀ ਸੱਸ ਬਹੁਤੀ ਨਾ ਸਰਾਈ, ਇੱਕ ਦਿਨ ਨਿੰਦਣੀ ਪਊਗੀ।
ਬਈ ਭਾਈ ਮੇਰੀ ਸੱਸ ਨੇ ਮੈਨੂੰ ਇੱਕੋ ਗੱਲ ਕਹੀ ਸੀ ਵੀ ਜੇ ਕੋਈ ਤੈਨੂੰ ਕਹੂਗਾ ਵੀ ਆਹ ਚੀਜ਼ ਬਣਾ ਲਾ, ਜਿੱਦਾਂ ਮਤਲਬ ਕਿ ਦੇਗ ਕਰਦੇ ਹਨਾ ਮੱਥਾ ਟੇਕਣਾ ਦਸਵੀਂ ਦਾ, ਵੀ ਤਾਂ ਇੱਕੋ ਹੀ ਗੱਲ ਕਹਿਣੀ ਆ, ਨਵੀਂ ਵਿਆਹੀ ਆਈ ਨੂੰ, ਵੀ ਜਦ ਮੈਂ ਨਵੀਂ ਨਵੀਂ ਵਿਆਹ ਕੇ ਆਈ ਸੀ, ਵੀ ਤਾਂ ਇੱਕੋ ਹੀ ਗੱਲ ਕਹਿਣੀ ਆ, ਮੈਨੂੰ ਤਾਂ ਆਉਂਦਾ ਨਹੀਂ ਜੀ ਦੀਦੀ, ਮੈਨੂੰ ਤਾਂ ਆਹ ਕੰਮ ਆਉਂਦਾ ਨਹੀਂ। ਜੇ ਕੋਈ ਸਬਜ਼ੀ ਨੂੰ ਤੜਕਾ ਲਾਉਣਾ, ਦੀਦੀ ਮੈਨੂੰ ਆਉਂਦਾ ਨਹੀਂ ਗਾ। ਤੇ ਫੇਰ ਭਾਈ ਚਲੋ ਆਉਂਦਾ ਨਹੀਂ ਆਉਂਦਾ ਨਾ ਕਰਕੇ ਹਨਾ, ਚਲੋ ਕਰ ਵੀ ਲੈਣਾ, ਛੱਡ ਵੀ ਦੇਣਾ ਵੀ ਦੀਦੀ ਆਹ ਤੁਸੀਂ ਕਰ ਲਓ, ਮੈਂ ਇੰਨਾ ਕੁ ਆਹ ਕਰ ਲੈਂਦੀ ਹਾਂ ਹਨਾ। ਚਲੋ ਜੀ ਕਰਦੇ ਕਰਾਉਂਦੇ ਹੌਲੀ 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 ਲੰਘੇ 20-22 ਕੁ ਦਿਨ ਤੇ ਆਪਾਂ ਪਸ਼ੂਆਂ 'ਚ ਆ ਗਏ ਹਨਾ। ਪਸ਼ੂਆਂ 'ਚ ਇਹੋ ਜਿਹੇ ਆਏ, ਚੱਲ ਭਾਈ ਧਾਰਾਂ ਧੂਰਾਂ ਚੋਣ ਲੱਗ ਗਏ। ਗਾਵਾਂ ਦੀ ਮੈਂ ਧਾਰ ਪਹਿਲੀ ਵਾਰੀ ਇੱਥੇ ਆ ਕੇ ਚੋਈ ਸੀ, ਮੈਨੂੰ ਨਹੀਂ ਸੀ ਗਾਂ ਨੇੜਿਓਂ ਕਦੇ ਦੇਖੀ ਵੀ ਨਹੀਂ ਸੀਗੀ ਹਨਾ। ਚਲੋ ਮੈਂ ਲੱਗ ਗਈ ਚੋਣ, ਮੈਂ ਬੜੀ ਸੋਹਣੀ ਗਾਂ ਦੀ ਧਾਰ ਚੋਤੀ, ਪੋਲੀ ਧਾਰ ਬੜੀ।
ਕਾਪੀ ਤੇ ਤਾਂ ਫੋਟੋ ਦੇਖੀ ਹੋਊ ਬੁੱਕ 'ਚ।
ਆਹੋ ਉਹ ਤਾਂ ਦੇਖੇ ਨਹੀਂ ਆਏ, ਸਾਡੇ ਇੱਕ ਗਾਂ ਹੁੰਦੀ ਵੀ ਸੀ, ਚਿੱਟੇ ਰੰਗ ਦੀ ਗਾਂ ਹੁੰਦੀ ਸੀ, ਕਿ ਤਾਂ ਚੋਈ ਚੂਈ ਨਹੀਂ ਸੀ ਕਦੇ। ਤੇ ਫੇਰ ਭਾਈ ਹੋਇਆ ਕਿ ਫਿਰ ਜਿਹੜੀ ਮੱਝ ਸੀ ਇਹਨਾਂ ਦੀ, ਖਨੀ ਇੱਕ ਮੱਝ ਸੀ ਖਨੀ ਦੋ ਸੀ, ਹੁਣ ਮੈਨੂੰ ਏਦਾਂ ਯਾਦ ਨਹੀਂ। ਭਾਈ ਉਹ ਮੱਝ ਨਾ ਖੜੇ ਹਨਾ, ਸਾਰਾ ਟੱਬਰ ਝਾਕੇ ਵੀ ਕੌਣ ਟੀਕਾ ਲਾਊ, ਕੌਣ ਟੀਕਾ ਲਾਊ। ਸਾਰਿਆਂ ਨੂੰ ਵੱਡੀ ਭਰਜਾਈ ਜਿਹੜੀ ਇਹਨਾਂ ਦੀ ਉਹ ਲੱਗ ਰਹਿੰਦੀ ਸੀ ਭਾਈ, ਉਹ ਟੀਕਾ ਲਾਉਂਦੀ ਹੁੰਦੀ ਸੀ ਮੱਝ ਦੇ ਹਨਾ। ਭਾਈ ਉਹਨੂੰ ਆਵਾਜ਼ਾਂ ਮਾਰੇ, ਅਗਲਾ ਨਖਰੇ ਮਾਰਦਾ ਹੁੰਦਾ ਹਨਾ, ਜਦ ਦੂਏ ਘਰ ਆ ਕੇ ਕੰਮ ਕਰਨਾ ਹੋਵੇ ਨਖਰੇ ਮਾਰਦਾ ਹੁੰਦਾ, ਹੁਣ ਆਇਆ ਬਿੰਦੇ ਆਇਆ, ਆਇਆ ਹੁਣੇ ਆਇਆ ਹੁਣੇ ਆਇਆ। ਵੀ ਮੈਂ ਕਿਹਾ ਐਡੀ ਵੀ ਕਿਹੜੀ ਬੜੀ ਗੱਲ ਆ, ਮੈਂ ਟੀਕਾ ਲਾ ਦਿੰਦੀ ਆ। ਮੈਂ ਭਰੇ ਸਰੰਜ ਟੀਕਾ ਲਾਤਾ ਮੱਝ ਦੇ, ਇੱਕ ਦਿਨ ਲਾ, ਦੋ ਦਿਨ ਲਾ, ਤੀਏ ਦਿਨ ਮੇਰੀ ਸੱਸ ਕਹਿੰਦੀ ਟੀਕਾ ਤਾਂ ਐ ਨਹੀਂ ਲਾਉਣਾ। ਮੈਂ ਕਿਹਾ ਕਿਉਂ? ਕਹਿੰਦੀ ਜੇ ਮੱਝ ਨੂੰ ਕੁਛ ਹੋ ਗਿਆ ਤੇਰੇ ਗਲ ਪੈ ਜੂ। ਮੈਂ ਕਿਹਾ ਇਹਦੇ ਵਿੱਚ ਕਿਹੜੀ ਬੜੀ ਗੱਲ ਆ ਵੀ ਕੀ ਹੋ ਜੂ, ਕੁਛ ਵੀ ਨਹੀਂ ਹੋਣ ਵਾਲਾ ਹੈਗਾ। ਕਹਿੰਦੀ ਜੇ ਕੁਛ ਹੋਵੇ ਨਾ ਹੋਵੇ ਤਾਂ ਟੀਕਾ ਨਹੀਂ ਲਾਉਣਾ। ਆਪਾਂ ਲਾਇਆ ਨਹੀਂ ਭਾਈ। ਫੇਰ ਉਹੀ ਮਿੰਨਤਾਂ ਤਰਲੇ, ਭੈਣੇ ਆ ਜਾ ਆਉਣੀ ਆ। ਉਹੀ ਰਾਤ ਦੇ 8 ਵਜੇ ਚੋਇਆ ਕਰਨ, ਫਿਰ ਆਪਾਂ ਨੂੰ ਕੀ, ਚੋਈ ਜਾਓ ਨਜ਼ਾਰੇ ਆਪਣੇ, ਆਪਾਂ ਆਪਦਾ ਅੰਦਰ ਵੜ ਜਾ ਕਰਨਾ। ਪਤਾ ਨਹੀਂ ਇਹ ਕੀ ਗੱਲ ਸੀ ਵੀ ਹੁਣ ਇਹਨੂੰ ਚੰਗਾ ਪੁਆਇੰਟ ਸਮਝੀਏ ਜਾਂ ਆਪਾਂ ਮਾੜਾ ਪੁਆਇੰਟ ਸਮਝੀਏ, ਮੈਨੂੰ ਨਹੀਂ ਪਤਾ ਮੇਰੇ ਲਈ ਕੀ ਚੰਗਾ ਸੀ ਕੀ ਮਾੜਾ ਸੀ। ਚੱਲ ਜੋ ਹੋਇਆ ਚੰਗਾ ਹੀ ਹੋਇਆ ਹਨਾ, ਵੀ ਉਹੀ ਗੱਲ ਵੀ ਚਲੋ ਫੇਰ ਵੀ ਆਪਾਂ ਫੇਰ ਕਿਹੜਾ ਬਾਹਲੇ ਚੰਗੇ ਤੇ ਥਾਂ ਖੜਾਤਾ ਰੱਬ ਨੇ ਹੈਂ।
ਉਹੀ ਗੱਲ ਵੀ ਸਰਾਉਣਾ ਨਾ ਪੈ ਜਾਵੇ ਬਹੂ ਨੂੰ।
ਹਾਂ, ਬਹੂ ਨੂੰਹ ਨੂੰ ਸਰਾਉਣਾ ਨਾ ਪੈ ਜਾਵੇ ਵੀ ਸਾਡੀ ਬਹੂ ਸਾਰਾ ਕੰਮ ਕਰ ਲੈਂਦੀ ਆ।
ਹਾਂ, ਨਹੀਂ ਸਾਡੀ ਬਹੂ ਤਾਂ ਬਹੁਤ ਹੀ ਵਧੀਆ।
ਬਈ ਮਤਲਬ ਕਹਿੰਦੇ ਵੀ ਚੰਗੀ ਨੂੰਹਾਂ ਨੂੰ ਵੀ ਹਨਾ ਚੰਗਾ ਤਾਂ ਮੰਨਦੀਆਂ ਨੇ ਸੱਸਾਂ, ਪਰ ਉਹ ਲੋਕਾਂ ਦੀਆਂ ਹੋਣ।
ਨੀ ਚੂੜੇ ਵਾਲੀ ਨੇ ਟੀਕਾ ਲਾ ਕੇ ਮੱਝ ਚੋਤੀ ਭੈਣੇ।
ਲਾ ਉਹ ਤਾਂ ਕਿਹੜੀ ਗੱਲ ਤੇ। ਹਾਂ,
ਕਰਦੀਆਂ ਨੀ ਅੱਜ ਕੱਲ੍ਹ ਦੀਆਂ ਕੁੜੀਆਂ ਕੰਮ, ਜਿਵੇਂ ਹੁਣ ਨਵੀਆਂ ਵਿਆਹੀਆਂ ਆਉਂਦੀਆਂ ਨੇ ਚੂੜੇ ਵਾਲੀਆਂ, ਹੁਣ ਨੀ ਕੰਮ ਕਰਦੀ।
ਜਿਹੜੀਆਂ ਕਰਦੀਆਂ ਨੇ ਬਥੇਰਾ ਕਰਦੀਆਂ ਨੇ, ਜਿਨ੍ਹਾਂ ਨਹੀਂ ਕਰਨਾ ਉਹਨਾਂ ਨੇ ਤਾਂ ਘਰੋਂ ਸੰਗਲ ਖਲਾਤੇ,
ਹੁਣ ਤਾਂ ਪੜ੍ਹਾਈ ਲਿਖਾਈ ਬਸ,
ਬੁੱਢੜ ਹੋਈਆਂ ਨੇ ਖਲਾਤੇ, ਬੁੱਢੜ ਹੋਈਆਂ ਨੇ, ਬੁੱਢੜ ਹੋਈਆਂ ਨੀ ਕੰਮ ਕਰਦੀਆਂ।
ਜ਼ਮਾਨਾ ਹੀ ਬਸ ਹੁਣ ਆ ਗਿਆ ਨੈੱਟ ਦਾ।
ਚੱਲ ਮੈਂ ਤਾਂ ਕੰਮ ਕਰਾਂ ਜਾ ਕੇ, ਹੁਣ ਆਪਣੀ ਵੀਡੀਓ ਤਾਂ ਬਣ ਗਈ।
ਚਲੋ ਜੀ ਠੀਕ ਆ,
ਚਲੋ ਜੀ ਚੱਲਦੀ ਹਾਂ, ਮੈਂ ਦੇਖਦੀ ਹਾਂ ਜੇ ਤਾਂ ਥੋੜੀ ਹੋਈ ਵੀਡੀਓ ਹੋਰ ਬਣਾ ਲਾਂਗੇ, ਨਹੀਂ ਤੁਸੀਂ ਵੀ ਇੰਜੋਏ ਕਰਿਓ ਸਾਡੀਆਂ ਗੱਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Bye bye, okay bye, take care.